ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਸ਼ੁਰੂ ਕੀਤੀ ਮੈਂ ਜੁੱਧ ਨਸ਼ਾ ਵਿਰੁੱਧ ਦੇ ਸੰਬੰਧ ਦੇ ਵਿੱਚ ਅੱਜ ਜਿਹੜਾ ਹੈਗਾ ਸਪੈਸ਼ਲ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮੁਖਸਰ ਸਾਹਿਬ ਦੀਆਂ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਸਬਡਿਵੀਜ਼ਨ ਸ਼੍ਰੀ ਮੁਖਸਰ ਸਾਹਿਬ ਦੇ ਵਿੱਚ ਹੌਰ ਸਪੋਰਟ ਏਰੀਏ ਤੇ ਜਿਹੜੀ ਹੈ ਚੈਕਟਿੰਗ ਨਾਕਾਬੰਦੀ ਕੀਤੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਸਮੱਗਲਰ ਜਾਂ ਜਿਨ੍ਹਾਂ ਤੇ ਮੁਕੱਦਮੇ ਦਰਜਾ ਹੈ ਨਸ਼ੇ ਦਾ ਧੰਦਾ ਕਰਦੇ ਰਹੇ ਆ ਤੇ ਭੱਜੇ ਹੋਏ ਆ ਉਹਨਾਂ ਦੇ ਘਰਾਂ ਦੀ ਜਿਹੜੀ ਹੈ ਅਸੀਂ ਕਾਡਰ ਕਰਕੇ ਸਰਚ ਆਪਰੇਸ਼ਨ ਕਰ ਰਹੇ ਆ ਤੇ ਜਿਨ੍ਹਾਂ ਸ਼ੱਕੀ ਥਾਵਾਂ ਤੇ ਸਾਨੂੰ ਕੋਈ ਇਨਫਰਮੇਸ਼ਨ ਆ ਰਹੀ ਹੈ ਕਿ ਇੱਥੇ ਨਸ਼ੇ ਦਾ ਧੰਗਾ ਜਿਹੜਾ ਹੋ ਸਕਦਾ ਉਥੇ ਅਸੀਂ ਜਿਹੜਾ ਹੈਗਾ ਮਲਾਜ਼ਮਾਂ ਨੂੰ ਨਾਲ ਲੈ ਕੇ ਸਰਚ ਕਰ ਰਹੇ ਆ ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਜਿਹੜਾ ਵਕਸ਼ਿਆ ਨਹੀਂ ਜਾਵੇਗਾ ਉਸ ਦੇ ਖਿਲਾਫ ਜਿਹੜੀ ਐ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ